ਸਤਿ ਸ਼੍ਰੀ ਅਕਾਲ ਪੰਜਾਬੀਓ, ਜਿਵੇਂ ਕਿ ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਡਾ ਆਪਣਾ Mr. Mrs. Awalle channel ਤੋਂ ਸਵਾਗਤ ਕਰਦਾ। ਤੇ ਅਸੀਂ ਇੱਕ ਲੜੀ ਤੋਰੀ ਹੈ ਵੀ ਅਸੀਂ ਕੁਝ ਕੁ ਸਵਾਲ ਹੁੰਦੇ ਆ, ਕੁਝ ਕੁ ਜਵਾਬ ਜਨਤਾ ਤੋਂ ਲੈਂਦੇ ਆ ਜਨਤਾ। ਅੱਜ ਅਸੀਂ ਪਹੁੰਚੇ ਆ ਜੀ ਬਠਿੰਡਾ ਦੇ ਗ੍ਰੀਨ ਸਿਟੀ ਸਕੁਏਅਰ ਮਾਲ ਦੇ ਵਿੱਚ, ਤੇ ਇੱਥੇ ਅਸੀਂ ਮਿਲਦੇ ਆ ਜੀ ਜਨਤਾ ਨੂੰ, ਮਿਲ ਕੇ ਤੇ ਉਹਨਾਂ ਦਾ ਕਰਦੇ ਆ ਉਹਨਾਂ ਦੇ ਨਾਲ ਗੱਲਾਂ ਬਾਤਾਂ, ਤੇ ਕੀ ਕੁਝ ਮਿਲਦਾ ਕੀ ਕੁਝ ਨਹੀਂ ਮਿਲਦਾ ਤੁਹਾਡੇ ਰੂਬਰੂ ਕਰਦੇ ਆ। ਆਜੋ ਚੱਲਦੇ ਆ, ਬਣੇ ਰਹੋ ਸਾਰੇ ਵਲੌਗ ਦੇ ਵਿੱਚ। ਆਜੋ। ਹਾਲ ਜੀ, ਕੀ ਹਾਲ ਚਾਲ ਜੀ?
ਵਧੀਆ ਜੀ।
ਦੋ ਇੰਟਰਵਿਊ ਦੋ।
ਹਾਂ ਆਜੋ ਯਾਰ।
ਬਾਬਾ ਜੀ।
ਇਹ ਹੋ ਗਿਆ ਉਹ ਮੁੰਡੇ ਅੱਗੇ।
ਹਾਂਜੀ ਭਾਈ ਜੀ, ਬਠਿੰਡੇ ਲੋਕਲ ਹੀ।
ਕਿੱਥੋਂ? ਵਾਹ ਜੀ ਵਾਹ, ਵਾਹ ਜੀ ਵਾਹ। ਪੜ੍ਹਦੇ ਹੋ, ਸਟੱਡੀ ਕਰਦੇ ਹੋ?
ਨਹੀਂ, ਮੈਂ ਤਾਂ ਨਹੀਂ ਕਰਦਾ ਪਿਆ ਜੀ।
ਬਾਕੀ ਯਾਰ
ਪਾਸ ਆਊਟ ਹੋ ਗਏ।
ਵਰਕ ਕਰਦੇ ਸਾਰੇ
ਦੋਸਤ
ਪਲੱਸ 2 ਆਊਟ ਯਾਰ।
ਸਾਰੇ ਵਰਕ ਲਈ
ਸਾਰੇ ਯਾਰ।
ਇੱਥੇ ਘੁੰਮਣ ਫਿਰ।
ਉਹ ਤਾਂ ਘੁੰਮਣੇ ਆਏ ਸੀਗੇ ਜੀ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਤੁਹਾਨੂੰ ਤਿੰਨ ਕੁਐਸਚਨ ਪੁੱਛਾਂਗੇ, ਤਿੰਨ ਜਾਂ ਚਾਰ। ਜੇ ਤੁਸੀਂ ਸਹੀ ਜਵਾਬ ਦੇਤਾ ਤਾਂ ਤੁਹਾਨੂੰ ਇੱਕ ਡਿਨਰ ਕਰਾਇਆ ਜਾਊਗਾ ਲਾਜਵਾਬ, ਜਿੱਥੇ ਤੁਸੀਂ ਕਹੋਗੇ। ਠੀਕ ਹੈ ਜੀ?
ਕੁਐਸਚਨ ਤਾਂ ਸੁਣ ਲਓ, ਖੁਸ਼ ਹੋ ਰਹੇ ਹੋ।
ਪਹਿਲਾਂ ਸੁਣ ਲਓ ਪਹਿਲਾਂ।
ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਪਹਿਲਾ ਕੁਐਸਚਨ ਇਹ ਹੈ ਵੀ ਤਿੰਨ, ਇੱਕ ਅੰਨਾ, ਇੱਕ ਬੋਲਾ ਤੇ ਇੱਕ ਲੰਗੜਾ। ਘਰ ਦੇ ਵਿੱਚ ਤਿੰਨ ਜਣੇ ਆ, ਤਿੰਨੇ, ਇੱਕ ਲੰਗੜਾ, ਇੱਕ ਅੰਨਾ, ਇੱਕ ਬੋਲਾ, ਤੇ 50 ਕਿਲੋ ਘਰ ਚ ਆਟਾ ਪਿਆ, ਉਹਨੂੰ ਪਸਾਉਣ ਜਾਣਾ ਤੇ ਕੌਣ ਜਾਊਗਾ?
ਲੰਗੜਾ, ਇੱਕ ਅੰਨਾ,
ਇੱਕ ਬੋਰਡ ਹੈ।
ਇੱਕ ਬੋਲਾ।
ਇੱਕ ਬੋਲਾ।
ਆਟਾ ਬਈ ਪੀਸੇ ਨਹੀਂ ਜਾਂਦਾ, ਕਣਕ ਪੀਸੀ ਹੈ।
ਆਟਾ ਵੀ ਕਣਕ ਪੀਸੀ ਹੈ।
ਹਾਂ, ਪਹਿਲਾ ਜਵਾਬ ਤਾਂ ਦੇਤਾ ਸਹੀ ਬੰਦੇ ਨੇ।
ਆ ਗਿਆ ਸਿਰਫ।
ਵਾਹ ਵੀ ਵਾਹ, ਵਾਹ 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 ਵਾਹ। ਚਲੋ ਦੂਸਰਾ ਕੁਐਸਚਨ ਹੈ ਵੀ ਆਪਣੇ ਪੰਜਾਬ ਦੇ ਵਿੱਚ ਕਿੰਨੇ ਏਅਰਪੋਰਟ ਹੈ?
ਇਹ ਹੈਗਾ
ਪੰਜਾਬ
ਹੁਣ
ਇੱਕ ਅੰਮ੍ਰਿਤਸਰ ਸਾਹਿਬ।
ਨਹੀਂ ਨਹੀਂ,
ਫੋਨ ਨਾ ਕੱਢ ਕੇ ਬਹਿ ਜਾਈਏ।
ਡੋਮੈਸਟਿਕ ਇਹ ਤਾਂ ਡੋਮੈਸਟਿਕ ਵੀ ਨੇ ਹੈਗੇ।
ਟੋਟਲ ਕਿੰਨੇ ਹੈ? ਡੋਮੈਸਟਿਕ, ਇੰਟਰਨੈਸ਼ਨਲ ਟੋਟਲ ਕਿੰਨੇ ਹੈ? ਇੰਟਰਨੈਸ਼ਨਲ, ਨੈਸ਼ਨਲ ਸਾਰੇ ਕਿੰਨੇ ਹੈ? ਟੋਟਲ ਕਿੰਨੇ ਹੈ ਪੰਜਾਬ ਚ? ਪਿਆ ਲੱਗਦਾ ਲਾਭ ਦਾਬ ਲੈ।
ਹਿੰਟ ਭਾਜੀ ਕੋਈ
ਹਿੰਟ ਮੈਂ ਕਿਉਂ ਦਊਂਗਾ ਵੈਸੇ? ਲੈ ਹਿੰਟ
ਨਹੀਂ ਦਿੰਦੇ ਹੁੰਦੇ ਆ।
ਉਹ ਬਾੜੇ ਹੋ ਗਏ ਬਈ,
ਇਹਦਾ ਭਰਾਵਾ ਇੰਡੀਆ 'ਚ ਹੋਣਗੇ,
ਕਿੰਨੇ ਤੁਰਿਆ ਫਿਰਦਾ ਹੈ।
ਨਹੀਂ ਨਹੀਂ ਯਾਰ ਬਾਬੇ ਯਾਰ,
ਪੰਜਾਬ ਚ
ਕੱਲੇ ਪੰਜਾਬ ਦੇ ਵਿੱਚ।
ਮੇਨ ਇੱਕ ਅੰਮ੍ਰਿਤਸਰ ਆ, ਆਪਣੇ ਬਠਿੰਡੇ ਆ ਇੱਕ,
ਹੁਣ ਦੇਖ ਲਓ ਤੁਸੀਂ, ਉਹ ਗਈ, ਉਹ ਗਈ
ਮੋਹਾਲੀ ਹੋ ਗਿਆ।
ਤੈਨੀ ਆਈ।
ਦੂਜੀ।
ਆ ਲੱਕੀ ਘਰੇ ਇੱਕ।
ਨਹੀਂ ਨਹੀਂ, ਉਹ ਗਿਆ ਕਿਹੜਾ ਸੀ, ਲਾਬਦਾਰ ਕੇ ਪਨੀਰ ਕੇ ਕਿਹੜਾ ਹੁੰਦਾ, ਉਹ ਗਿਆ।
ਜਿਹੜਾ ਹੀ
ਚਲੋ ਜਿਹੜਾ ਵੀ ਹੁੰਦਾ ਜੀ।
ਤੇ ਦਾਲ ਮੱਖਣੀ ਗਈ।
ਚਾਰ ਹੈ ਵਧੀਆ।
ਜਾਂਦੀ ਲੱਗਦੀ ਹੈ।
ਚਾਰ।
ਹੈ?
ਚਾਰ।
ਹਾਂ, ਵੈਰੀ ਗੁੱਡ। ਚਾਰ ਹੈ ਬਈ,
ਯਾਰ।
ਚਾਰ।
ਚਾਰ ਹੈ, ਚਾਰ ਹੈ, ਚਾਰ ਹੈ। ਕਿੱਥੇ ਕਿੱਥੇ ਨੇ?
10।
ਦੱਸ ਓਏ। ਇੱਕ ਫਿਰ ਆਪਣੇ ਬਠਿੰਡੇ ਆ ਪਹਿਲਾਂ ਤਾਂ ਏਅਰਪੋਰਟ ਹੈ।
ਹਾਂਜੀ।
ਇੱਕ ਸਰ ਬਠਿੰਡੇ ਹੈ ਆਪਣਾ ਏਅਰਪੋਰਟ, ਇੱਕ ਚੰਡੀਗੜ੍ਹ ਹੈ, ਇੱਕ ਅੰਮ੍ਰਿਤਸਰ ਹੈ, ਇੱਕ ਆਪਣਾ ਉੱਧਰ
ਹਾਂਜੀ। ਗਲਤ ਹੋ।
ਚੰਡੀਗੜ੍ਹ ਤਾਂ ਬਾਹਰ ਹੋ ਗਿਆ ਨਾ ਪੰਜਾਬ ਤੋਂ।
ਮੋਹਾਲੀ ਚ।
ਹਾਂ
ਮੋਹਾਲੀ ਚ ਹੈ।
ਮੋਹਾਲੀ ਐਸਐਸ ਨਗਰ
ਹਾਂ, ਮੋਹਾਲੀ ਚ
ਚੰਡੀਗੜ੍ਹ ਹੀ ਆ ਗਿਆ
ਹੋ ਗਿਆ।
ਹੈ, ਹਾਂ।
ਮੋਹਾਲੀ ਹੈ, ਤੇ ਇੱਕ ਆਪਣਾ ਉੱਧਰ ਲੁਧਿਆਣੇ ਹੈ ਉਹਦਾ।
ਐਸਐਸ ਨਗਰ ਹੋ ਗਿਆ।
ਓ ਬੱਲੇ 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 ਬੱਲੇ
ਐ ਚੱਲਿਆ
ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ।
ਲੁਧਿਆਣੇ ਤੋਂ ਗਿਆ ਸੀਗਾ।
ਲਾਸਟ ਕੁਐਸਚਨ ਰਹਿ ਗਿਆ ਹੁਣ ਤੁਹਾਡਾ।
ਚਾਰ ਗਏ।
ਲਾਸਟ ਵਿੱਚ ਰਹਿ ਗਿਆ।
ਹਾਂ, ਲਾਸਟ ਕੁਐਸਚਨ ਰਹਿ
ਬਸ ਤੇ ਹੁਣ ਨਹੀਂ ਆਇਆ ਮੇਰੇ ਯਾਰ, ਰਾਜੂ ਤੋਂ ਆਇਆ
ਧਿਆਨ ਚ
ਗਿਆ।
ਸੀਗਾ।
ਨਹੀਂ ਆਇਆ ਨਾ ਯਾਰ।
ਤਾਂ
ਉਹਨੇ ਅੰਬਲੀ ਹੋ ਗਿਆ,
ਰਾਜੂ ਉੱਥੋਂ ਹੀ ਆਇਆ ਸੀਗਾ,
ਤੁਹਾਨੂੰ ਕਿਸੇ ਨੂੰ ਵੀ ਨਹੀਂ ਪਤਾ ਇਹ?
ਬਠਿੰਡੇ ਹੋ ਗਿਆ।
ਰਾਜੂ ਤਾਲੇ ਵਾਲਾ ਮੁੰਡਾ।
ਚਲੋ ਬਈ, ਵਾਕਈ ਯਾਰ ਬੰਦੇ ਨੇ
ਕੱਲੇ
ਸਿਆਣਾ ਬੰਦਾ ਹੀ।
ਲੱਗਦਾ ਨਹੀਂ ਹੈ ਵੀ ਇੰਨੀ ਹੈ ਨਾ ਜਨਰਲ ਨੌਲੇਜ ਹੀ ਰੱਖਣ ਵਾਲਾ। ਵਾਹ ਵੀ ਵਾਹ
ਭਾਈ
ਇਹ ਆ ਲੱਗਦਾ ਹੀ ਐਵੇਂ ਆ
ਵਾਹ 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 ਵਾਹ।
G.K. ਕੀਤਾ ਇਹ ਮੁੰਡੇ ਨੇ।
ਕੀ ਕੁਆਲੀਫਿਕੇਸ਼ਨ ਹੈ?
ਲਾਸਟ ਹੋਏ ਵੀਰੇ।
ਪਲੱਸ 2, ਪਰ ਜਨਰਲ ਨੌਲੇਜ ਹੈ ਯਾਰ। ਠੀਕ ਹੈ, ਠੀਕ ਹੈ, ਹਾਂ।
ਮਿਹਨਤ ਬਹੁਤ।
ਚਲੋ,
ਠੀਕ ਹੈ ਜੀ।
ਇੱਕ ਪਲੇਟ, ਇੱਕ ਪਲੇਟ, 12 ਕੌਲੀਆਂ, 3 ਚਮਚੇ।
ਹਾਂਜੀ। ਇੱਕ ਪਲੇਟ
12 ਕੌਲੀਆਂ, 3 ਚਮਚੇ।
ਘੜੀ ਕੁਐਸਚਨ ਹੀ।
ਦੁਬਾਰਾ ਖੋਲੀ ਆ।
ਕੁਐਸਚਨ ਹੈ, ਇੱਕ ਪਲੇਟ, 12 ਕੌਲੀਆਂ, 3 ਚਮਚੇ।
ਅੱਛਾ, ਮੇਰਾ ਤਾਂ ਕੜੀ ਹੋ ਗਈ ਜੀ। ਘੜੀ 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 ਕਲੋਕ, ਘੜੀ ਕਲੋਕ ਜੀ।
ਹੈਂ? Very ਗੁੱਡ.
ਕਲੋ ਵੀ।
ਚਲੋ ਕਿਹੜੇ ਦਾ ਵਜੇ
ਓਏ ਚੱਲਾ ਜੀ ਹੁਣ ਹੋ ਗਿਆ।
ਵਾਹ ਵੀ ਵਾਹ, ਵਾਹ ਵੀ ਵਾਹ, ਵਾਹ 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 ਵਾਹ।
ਹੁਣ ਤਾਂ ਪਾਣੀ ਕਿਹੜਾ ਹੋ ਚੱਲੀ ਆ।
ਤਾਂ
ਹੈਂ?
ਹੁਣ ਭਾਈ ਤਾਂ 500।
ਭਾਈ ਕਿਹੜਾ ਆ?
ਚਲੋ ਚਾਰ ਹੋ ਗਏ ਬਈ, ਚਾਰ ਹੋ ਗਏ।
ਫਰੈਂਕ ਹੋ ਰਿਹਾ ਜੀ।
ਚਲੋ ਲਾਸਟ ਕੁਐਸਚਨ ਹੈ ਤੇ ਫਿਰ ਆਪਾਂ ਚੱਲਦੇ ਆਂ, ਠੀਕ ਹੈ?
ਠੀਕ ਹੈ ਜੀ, ਆਈ ਆ ਬਸ ਕਰ ਦੋ ਸਬਸਕ੍ਰਾਈਬ।
ਹਾਂ, ਆਪਣੇ ਪੰਜਾਬ ਦੀ ਫੇਮਸ ਸਿਟੀ ਕਿਹੜੀ ਹੈ?
ਅੰਮ੍ਰਿਤਸਰ।
ਓ ਵੈਲ ਡਨ, ਸ਼ੇਰ ਬੱਗਿਆ। ਚਲੋ ਸਾਰਿਆਂ ਦੇ ਵਿੱਚੋਂ ਗਗਨਦੀਪ ਨੇ ਇਕੱਲੇ ਨੇ ਜਵਾਬ ਦਿੱਤੇ ਆ। ਗਗਨਦੀਪ ਦਾ ਬਣਦਾ ਆ ਡਿਨਰ ਤੇ ਨਾਲ ਇਹਨਾਂ ਦਾ ਵੀ ਬਣਦਾ ਆ। ਚਲੋ ਜੀ, ਮਿਲਦੇ ਆ ਤੁਹਾਨੂੰ ਥੋੜੇ ਟਾਈਮ, ਠੀਕ ਹੈ? ਜਾਇਆ ਜਨਾ, ਇੱਥੇ ਰਿਹਾ ਜੇ। ਚਲੋ ਨਹੀਂ, ਮੈਂ ਇੱਕ ਗੱਲ ਆ, ਤੁੱਕਾ ਲਾਇਆ ਸੀ ਕਿ ਸਹੀ ਜੈਨੂਅਨ ਪਤਾ ਸੀ?
ਨਹੀਂ, ਜਾਨੋ ਕੁਛ ਨਹੀਂ ਦੱਸਿਆ ਤੁਹਾਨੂੰ।
ਨਹੀਂ ਨਹੀਂ, ਜੈਨੂਅਨ ਪਤਾ ਸੀ ਕਿ ਤੁੱਕਾ ਲਾਇਆ ਸੀ? ਚਾਰ ਦਾ ਪਤਾ ਸੀ। ਹਾਂ, ਜਿਹੜਾ ਲੁਧਿਆਣਾ ਪਤਾ ਫਿਰ ਜੈਨੂਅਨ ਸੀਗਾ। ਚਲੋ ਮਿਲਦੇ ਆ। ਚਲੋ ਇੱਕ ਤਾਂ ਤੁਹਾਨੂੰ ਇਹ ਪੁੱਛਦੇ ਆ ਜੀ ਵੀ ਸਿਮ ਜਿਹੜਾ ਆਪਾਂ ਵਰਤਦੇ ਆ ਉਹਦੀ ਫੁੱਲ ਫਾਰਮ।
ਸਿਮ ਦੀ ਫੁੱਲ ਫਾਰਮ।
ਨਹੀਂ, ਨੋ ਆਈਡੀਆ।
No idea. ਚਲੋ, ਆਪਾਂ ਬੈਂਕ ਦੇ ਵਿੱਚ ਜਾਂਦੇ ਆ ਰੂਟੀਨ ਵਾਈਜ਼, ਹਨਾ?
ਹਾਂ।
ਤੇ ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ ਆ?
ਬੈਂਕ ਨੂੰ ਹਿੰਦੀ ਚ ਬੈਂਕ ਨਹੀਂ ਕਹਿੰਦੇ?
ਤੁਸੀਂ ਕੁਐਸਚਨ ਚੂਜ਼ ਕਰਕੇ ਲੈ ਕੇ ਤੁਸੀਂ ਇੰਟਰਵਿਊ ਪੁੱਛ ਰਹੇ।
ਲਿਟਰਲੀ ਟੋਟਲੀ ਔਡ ਕੁਐਸਚਨ ਹੈ ਨਾ।
ਹਾਂ।
ਚਲੋ, ਪੰਜਾਬ ਦੇ ਵਿੱਚ ਕਿੰਨੇ ਉਹ ਏਅਰਪੋਰਟ ਕਿੰਨੇ ਆ ਪੰਜਾਬ ਦੇ ਵਿੱਚ?
ਅੱਛਾ, ਮੈਂ ਦੱਸਦੀ ਹਾਂ।
ਅੰਮ੍ਰਿਤਸਰ ਇੱਕ,
ਅੰਮ੍ਰਿਤਸਰ, ਮੋਹਾਲੀ ਐਂਡ ਬਠਿੰਡਾ ਐਂਡ ਲੁਧਿਆਣਾ।
ਅੰਮ੍ਰਿਤਸਰ, ਬਠਿੰਡਾ, ਚਾਰ ਤਾਂ ਹੋ ਗਏ।
ਚਾਰ।
ਚਾਰ ਨੇ।
ਬਠਿੰਡਾ ਕਾਊਂਟ ਕਰ ਲਿਆ।
ਹਾਂ, ਚਾਰ।
ਚਾਰ।
ਤੁਸੀਂ ਕੌਨਫੀਡੈਂਸ ਨਾਲ ਦਿਓ ਨਾ ਵੀ ਕਿੰਨੇ ਆ।
ਚਾਰ।
ਚਾਰ, ਚਾਰ।
ਹਾਂ, ਠੀਕ ਹੈ, ਰਾਈਟ ਹੈ। ਤੇ ਆਪਣੀ ਸਿਟੀ ਕਿਹੜੀ ਹੈ ਜ਼ਿਆਦਾ ਫੇਮਸ ਪੰਜਾਬ ਦੀ?
ਪੰਜਾਬ ਦੀ ਜੇ ਸਿਟੀ, ਹਾਂ, ਫੇਮਸ,
ਕਾਹਦੇ ਲਈ?
ਜ਼ਿਆਦਾ ਮਤਲਬ famous city, famous of.
famous city ਦੇਖੋ, ਜਿਵੇਂ ਹੁਣ ਟੈਕਸਟਾਈਲ ਲਈ ਲੁਧਿਆਣਾ ਹੈ, ਹਨਾ?
ਜਲੰਧਰ।
ਇੰਡਸਟਰੀਜ਼ ਲਈ ਲੁਧਿਆਣਾ ਹੈ, ਬਿਊਟੀ ਲਈ ਜੇ ਆਪਾਂ ਆਪਦੀ ਕੈਪੀਟਲ ਦੇਖੀਏ, ਚੰਡੀਗੜ੍ਹ ਵੀ ਬਹੁਤ ਫੇਮਸ ਹੈ।
ਚੰਡੀਗੜ੍ਹ ਪੰਜਾਬ 'ਚ ਨਹੀਂ ਨਾ ਆਉਂਦਾ ਬ੍ਰਦਰ, UT ਆ ਗਈ ਉਹ ਤਾਂ।
That is capital.
Still Still capital consider ਕਰੀਦਾ ਆਪਾਂ।
If it's UT also, then capital ਤੋਂ ਆਪਾਂ ਉਹਨੂੰ ਹੀ ਮੰਨ।
ਨਹੀਂ, ਗੋਲਡਨ ਟੈਂਪਲ ਦੇ ਹਿਸਾਬ ਨਾਲ ਹਨਾ, golden temple ਦੇ ਹਿਸਾਬ ਨਾਲ।
ਗੋਲਡਨ ਟੈਂਪਲ ਦੇ ਹਿਸਾਬ ਨਾਲ ਚੱਲੀਏ ਤਾਂ ਫਿਰ ਅੰਮ੍ਰਿਤਸਰ because
ਤੇ ਤੁਸੀਂ ਆਪਦੇ ਉਹ ਕਰਾਈ ਹੋਣੀ ਆ ਫੋਨ ਪੇ ਦੀ KYC?
ਕਰਵਾਈ ਹੋਈ।
Full form?
Know your customer.
ਇਹ ਤਾਂ ਠੀਕ ਹੈ, ਠੀਕ ਹੈ। ਚਲੋ, thank you ਜੀ, ਮਿਹਰਬਾਨੀ, thank you. ਕਿੱਥੋਂ ਬਿਲੋਂਗ ਕਰਦੇ ਆ ਆਪਾਂ?
ਸਰ, ਮੈਂ ਬਠਿੰਡਾ ਤੋਂ।
ਬਠਿੰਡੇ ਤੋਂ। ਕੀ ਜੌਬ ਵਗੈਰਾ?
ਹਾਂਜੀ, ਮੈਂ ਨੋਕਆਊਟ 'ਚ।
ਅੱਛਾ, ਤੇ ਇੱਥੇ ਮੂਵੀ ਵਗੈਰਾ ਕੇ?
ਨਹੀਂ ਨਹੀਂ, ਮੈਂ ਬ੍ਰਾਂਡ 'ਚ ਕੰਮ ਕਰਦਾ।
ਅੱਛਾ, ਓਕੇ ਓਕੇ ਓਕੇ, ਮੈਨੇਜਰ ਹੋ, ਓਕੇ।
ਨੋਕਆਊਟ 'ਚ ਮੈਂ ਮੈਨੇਜਰ ਹੈ।
ਆਪਣੇ ਭਾਜੀ ਦੋ ਤਿੰਨ ਕੁਐਸਚਨ ਹੈ, ਜੇ ਉਹਨਾਂ ਦੇ ਸਹੀ ਜਵਾਬ ਦਿੱਤੇ ਤੇ ਤੁਹਾਨੂੰ ਹੋ ਸਕਦਾ ਡਿਨਰ ਕਰਾਈਏ ਵਧੀਆ ਜਿਹਾ।
ਬੋਲੀਏ ਸਰ।
ਆਪਾਂ ਰੈਗੂਲਰ ਸਿਮ ਵਰਤਦੇ ਆ।
ਹਾਂਜੀ।
ਉਹਦੀ ਫੁੱਲ ਫਾਰਮ?
ਸਿਮ ਦੀ? Sim, SIM ਦੀ।
SIM।
No idea.
No idea. ਤੇ ਸੌਖੇ ਸੌਖੇ ਪੁੱਛ ਲੈਂਦੇ ਆ ਬਾਈ ਜੀ ਨੂੰ। ਆਪਣੇ ਪੰਜਾਬ ਦੇ ਵਿੱਚ ਕਿੰਨੇ ਮਤਲਬ ਉਹ ਏਅਰਪੋਰਟ ਕਿੰਨੇ ਆ?
ਪੰਜਾਬ 'ਚ ਜੀ?
ਪੰਜਾਬ 'ਚ।
ਪੰਜਾਬ 'ਚ ਉਹਨੂੰ ਦੱਸ ਸਕਦਾ।
ਮੋਹਾਲੀ।
ਪੰਜਾਬ, ਕੱਲੇ ਪੰਜਾਬ ਚ?
ਇਕੱਲੇ ਪੰਜਾਬ 'ਚ ਮੋਹਾਲੀ ਹੈਗਾ ਜੀ, ਬਠਿੰਡਾ ਹੈਗਾ, ਜਲੰਧਰ, ਲੁਧਿਆਣਾ ਵੀ ਨਹੀਂ ਹੈ, ਇੱਕ ਹੋਰ ਹੈਗਾ ਇਸ ਤਰ੍ਹਾਂ ਤਿੰਨੇ ਕੋਲ ਗਏ ਜੀ।
ਜਲੰਧਰ,
ਜਲੰਧਰ ਦੇ ਨੇੜੇ ਤੇੜੇ ਹੈ, ਪਤਾ ਨੀ ਕੀ ਨਾਮ ਹੈ ਉਹਦਾ। ਹਿਡਨ ਹਿਡਨ ਲੁਧਿਆਣਾ ਵੀ ਹੈ।
ਲੁਧਿਆਣਾ। ਹਾਂ, ਲੁਧਿਆਣਾ।
ਹੂੰ।
ਚਲੋ, ਤੇ ਹੋਰ ਸੌਖਾ ਜਿਹਾ, ਇੱਕ ਪਲੇਟ,
ਹੂੰ।
12 ਕੌਲੀਆਂ ਤੇ ਤਿੰਨ ਚਮਚੇ, ਕੀ ਬਣਿਆ?
ਇੱਕ ਪਲੇਟ।
12 ਕੌਲੀਆਂ, ਤਿੰਨ ਚਮਚੇ।
ਹੂੰ। 15, 12, ਇੱਕ ਕੋਲੀ, ਤਿੰਨ ਪਲੇਟ, ਚਾਰ ਤੇ ਤਿੰਨ, ਸੱਤ।
ਨਹੀਂ ਨਹੀਂ, ਮਤਲਬ ਬੁਝਾਰਤ ਟਾਈਪ ਕੀ ਬਣਿਆ?
ਹਾਂ। ਅੱਛਾ, ਇੱਕ ਕੋਲੀ, 12 ਪਲੇਟ, ਤਿੰਨ ਚਮਚੇ।
ਨਹੀਂ ਨਹੀਂ, ਇੱਕ ਪਲੇਟ।
ਇੱਕ ਪਲੇਟ, 12 ਕੋਲੀ।
ਇੱਕ ਪਲੇਟ, 12 ਕੌਲੀਆਂ, ਤਿੰਨ ਚਮਚੇ।
ਨਹੀਂ, ਇਹਦੇ ਵਿੱਚ ਮੇਰਾ ਇੰਟਰਸਟ ਹੀ ਨਹੀਂ ਹੈ ਜੀ ਹਜ਼ਾਰ ਚ। ਤਿੰਨ ਕੁਐਸਚਨ ਗਲਤ।
ਚਲੋ ਹੋਰ, ਚਲੋ, thank you ਜੀ।
ਲਓ ਜੀ ਪੰਜਾਬੀ, ਆਪਾਂ ਪਹੁੰਚੇ ਸੀ ਗ੍ਰੀਨ ਸਿਟੀ ਸਕੁਆਇਰ ਬਠਿੰਡੇ ਦੇ ਵਿੱਚ ਤੇ ਆਪਾਂ ਇੱਥੇ ਨੌਜਵਾਨ ਭਰਾ ਸੀਗੇ, ਇਹਨਾਂ ਨੂੰ ਪੁੱਛੇ ਸੀ ਕੁਐਸਚਨ ਤੇ ਇਹਨਾਂ ਨੂੰ ਕਿਹਾ ਸੀਗਾ ਵੀ ਆਪਾਂ ਕਰਾਵਾਂਗੇ ਡਿਨਰ ਤੇ ਆਪਾਂ ਹੁਣ ਡਿਨਰ ਕਰਾਉਣ
Thank you. ਕਿੱਥੇ ਆਪਾਂ ਕਰਦੇ ਜਾਓ?
ਮੈਂ ਲੋਕ ਆਊਟ।
ਲੱਗੇ ਸੀਗੇ, ਪਰ ਆਪਾਂ ਮੇਰੀ ਅੱਜ ਹੈਗੀ ਆ ਸੈਰਮਨੀ, ਉਹ ਕੀ ਕਹਿੰਦੇ ਹੁੰਦੇ ਯਾਰ, ਐਨੀਵਰਸਰੀ ਹੈ ਤੇ ਇਸ ਕਰਕੇ ਭਾਈ ਹੁਣ ਕਹਿੰਦੇ ਵੀ ਭਾਈ ਜਾਨ ਕਹਿੰਦੇ ਵੀ ਸਾਨੂੰ ਥੋੜੀ ਜਿਹੀ ਕਾਹਲ ਹੈ ਤੇ ਇਸ ਕਰਕੇ ਆਪਾਂ ਭਾਈ ਉਹਨਾਂ ਨੂੰ ਪੈਸੇ ਆਪਾਂ ਗੂਗਲ ਪੇ ਕਰਤੇ, ਆਪਦਾ ਇੰਜੋਏ ਕਰ ਲੈਣਗੇ ਜੋ ਕੁਝ ਵੀ ਖਾਣਾ ਪੀਣਾ।
ਨੌਕਆਊਟ ਆਵਾਂਗੇ ਕੱਲ ਪਰਸੋਂ ਤੱਕ।
ਠੀਕ ਆ ਬਾਈ? ਠੀਕ ਆ ਬਾਈ, ਠੀਕ ਹੈ, ਠੀਕ ਆ ਬਾਈ।
ਠੀਕ ਹੈ ਜੀ।
ਹਾਂ, ਹੋਰ ਕੁਝ ਕਹਿਣਾ ਹੋਵੇ ਚੈਨਲ ਨੂੰ?
ਸਬਸਕ੍ਰਾਈਬ, ਸਬਸਕ੍ਰਾਈਬ, ਸਬਸਕ੍ਰਾਈਬ ਕਰ ਦਿਓ ਸਾਰੇ ਚੈਨਲ ਨੂੰ।
ਹਾਂ, ਠੀਕ ਹੈ ਬਾਈ, ਆਪਦਾ ਆਪਦਾ ਥੱਲੇ ਉਹ ਕਮੈਂਟ ਕਮੁੰਟ ਜੋ ਵੀ ਕਰਨਾ ਦੱਬ ਕੇ ਕਰ ਦਿਓ।
ਹਾਂਜੀ, ਕਮੈਂਟ ਪਾਵਾਂਗੇ ਠੀਕ ਹੈ ਭਾਈ।
ਠੀਕ ਹੈ ਬਾਈ, ਮਿਹਰਬਾਨੀ। ਆਹ ਬੰਦੇ ਨੇ ਦਿੱਤੇ ਸੀਗੇ ਸਵਾਲ ਦੇ ਜਵਾਬ, ਬਾਕੀ ਸਵਾਲ ਤਾਂ ਬਹੁਤ ਔਖੇ ਔਖੇ ਸੀ, ਪਰ ਆਪਾਂ ਪੁੱਛੇ ਭਾਈਆਂ ਨੂੰ, ਬੰਦੇ ਆਪਾਂ ਨੂੰ ਵਧੀਆ ਲੱਗੇ, ਜੈਨੂਅਨ ਜਿਹੇ ਲੱਗੇ, ਇਸ ਕਰਕੇ ਆਪਾਂ ਨੂੰ ਨਾਰਮਲ ਜਿਹੇ ਸਵਾਲ ਪੁੱਛੇ। ਚੱਲ ਠੀਕ ਹੈ ਬਾਈ, ਓਕੇ ਬਾਈ, ਮਿਲਦੇ ਆਂ ਫਿਰ ਕਦੇ ਰੱਬ ਨੇ ਚਾਹਿਆ ਤੇ। ਠੀਕ ਹੈ ਬਾਈ ਜੀ, ਓਕੇ ਜੀ, ਧੰਨਵਾਦ ਜੀ। ਠੀਕ ਹੈ।